ਸਾਵਣ ਦੇ ਮਹੀਨੇ ਦਾ ਸਤਿਗੁਰੂ ਜੀ ਉਪਦੇਸ਼ ਕਰਦੇ ਨੇ, ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਕਾਮਨੀ ਦਾ ਅਰਥ ਹੈ ਸੰਗਤ ਜੀ ਸਾਡੀ ਜਿੰਦ, ਸਾਡੀ ਆਤਮਾ। ਜਿਸ ਤਰ੍ਹਾਂ ਸਾਵਣ ਦੇ ਮਹੀਨੇ ਵਿੱਚ ਦਰਖਤ, ਫਸਲਵਾੜੀ, ਵਨਸਪਤੀ ਹਰੀ ਹੋ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜੀਆਂ ਜੀਵ ਇਸਤਰੀਆਂ, ਜਿਹੜੀਆਂ ਆਤਮਾਵਾਂ, ਜਿਹੜੇ ਸਰੀਰ ਗੁਰੂ ਕੇ ਸ਼ਬਦ ਨਾਲ ਜੁੜਦੇ ਨੇ, ਉਹਨਾਂ ਦਾ ਆਇਆ ਸਫਲਾ ਹੋ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਰਹਿਮਤਾਂ, ਅਸੀਸਾਂ ਆਪਣੀ ਝੋਲੀ ਚੋਂ ਪਾ ਦਿੰਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਨੇ, ਤਨ ਮਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਸਤਿਗੁਰ ਜੀ ਇੱਥੇ ਸਾਨੂੰ ਵੱਡਾ ਬਚਨ ਦੱਸਦੇ ਨੇ ਕਿ ਤਨ ਮਨ ਰਤਾ ਸੱਚ ਰੰਗ। ਤਨ ਤੇ ਮਨ ਜਿਹੜਾ ਹੈ ਉਹਨੂੰ ਅਸੀਂ ਰੰਗਣਾ ਹੈ ਅਕਾਲ ਪੁਰਖ ਦੇ ਸ਼ਬਦ ਨਾਲ। ਭਾਵ ਕਿ ਸੰਗਤ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਪਰ ਸਾਡਾ ਜਿਹੜਾ ਮਨ ਹੈ ਉਹ ਕਈ ਵਾਰੀ ਝੁਕਦਾ ਨਹੀਂ ਹੈ, ਉਹ ਉੱਥੇ ਦੀ ਉੱਥੇ ਖੜਾ ਰਹਿੰਦਾ ਹੈ। ਸਤਿਗੁਰ ਜੀ ਕਹਿੰਦੇ ਨੇ ਕਿ ਸਾਰੀ ਮਨੁੱਖਤਾ ਨੂੰ ਉਪਦੇਸ਼ ਕਰਦੇ ਨੇ, ਤਨ ਮਨ ਰੰਗਾ ਰਤਾ ਸੱਚ ਰੰਗ। ਉਹਨਾਂ ਸਰੀਰਾਂ ਦੇ ਤਨ ਤੇ ਮਨ ਸੱਚੇ ਦੇ ਰੰਗ ਵਿੱਚ ਰੰਗੇ ਜਾਂਦੇ ਨੇ ਜਿਹੜੇ ਤਨੋਂ ਤੇ ਮਨੋਂ ਹੋ ਕੇ ਸਤਿਗੁਰੂ ਨੂੰ ਆਪਣਾ ਸਰੀਰ ਭੇਂਟ ਕਰ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਲੀ ਕੰਧਾਰੀ ਵਰਗਿਆਂ ਨੇ ਸੰਗਤ ਜੀ ਢਹਿ ਕਰਕੇ ਆਪਣਾ ਤਨ ਤੇ ਮਨ ਭੇਟ ਕਰ ਦਿੱਤਾ। ਸੱਜਣ ਜਿਹੜੇ ਕਿਤੇ ਠੱਗ ਸਨ, ਜਦੋਂ ਸੋਝੀ ਆਈ ਸਤਿਗੁਰਾਂ ਨੂੰ ਚਰਨਾਂ ਵਿੱਚ ਢਹਿ ਪਏ ਤਨੋਂ ਤੇ ਮਨੋਂ। ਤੇ ਅਸੀਂ ਵੀ ਤਨੋਂ ਤੇ ਮਨੋਂ ਜਦੋਂ ਢਹਿ ਕਰਕੇ ਸਤਿਗੁਰਾਂ ਤੋਂ ਅਸੀਸਾਂ ਰਹਿਮਤਾਂ ਲਵਾਂਗੇ ਤੇ ਸਤਿਗੁਰ ਝੋਲੀਆਂ ਭਰ ਦੇਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਸਾਨੂੰ ਸਖਤ ਉਪਦੇਸ਼ ਕਰਦੇ ਹਨ, ਇੱਕੋ ਨਾਮ ਆਧਾਰ, ਕਿ ਹੇ ਜੀਵ ਇਸਤਰੀ, ਜੇ ਤੂੰ ਅਸੀਮ ਰਸ ਲੈਣਾ ਹੈ, ਸੱਚਖੰਡ ਦੀਆਂ ਅਸੀਸਾਂ ਲੈਣੀਆਂ ਨੇ ਤੇ ਇੱਕੋ ਨੂੰ ਆਧਾਰ ਬਣਾਉਣਾ ਹੈ। ਗੁਰੂ ਕੀ ਬਾਣੀ ਸੰਗਤ ਜੀ ਇੱਕ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜੇ ਸਰੀਰਾਂ ਨੇ ਜਦੋਂ ਵੀ ਅਸੀਸਾਂ ਰਹਿਮਤਾਂ ਲਈਆਂ ਨੇ ਤੇ ਉਹਨਾਂ ਨੇ ਜਦੋਂ ਇੱਕ ਨੂੰ ਆਧਾਰ ਬਣਾਇਆ ਹੈ, ਉਦੋਂ ਹੀ ਉਹਨਾਂ ਦੀ ਝੋਲੀ ਵਿੱਚ ਦਾਤਾਂ ਪਈਆਂ ਨੇ। ਤੇ ਸੰਗਤ ਜੀ, ਅਸੀਂ ਕਦੇ ਨਾ ਕਦੇ ਇਹ ਸੱਚ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ ਤੇ ਸਾਨੂੰ ਵਿਸ਼ਵਾਸ ਨਹੀਂ ਆਉਂਦਾ ਹੈ। ਜੇ ਅਸੀਂ ਪੁੱਤਰ ਦੀ ਦਾਤ ਮੰਗਦੇ ਹਾਂ ਤੇ ਉਸੇ ਹੀ ਦਿਨ ਸਤਿਗੁਰਾਂ ਤੋਂ ਦਾਤਾਂ ਮੰਗਦੇ ਹਾਂ ਤੇ ਉੱਥੇ ਉਸੇ ਹੀ ਦਿਨ ਫੇਰ ਡਾਕਟਰਾਂ ਕੋਲ ਜਾ ਕੇ ਚੈੱਕ ਅਪ ਕਰਾਉਂਦੇ ਹਾਂ।
ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਨ੍ਹਾਂ ਸਰੀਰਾਂ ਨੇ ਰਹਿਮਤਾਂ ਖੁਸ਼ੀਆਂ ਲਈਆਂ ਨੇ, ਉਹਨਾਂ ਨੂੰ ਉਦੋਂ ਹੀ ਖੁਸ਼ੀਆਂ ਮਿਲੀਆਂ ਨੇ ਜਦੋਂ ਇੱਕੋ ਨਾਮ ਆਧਾਰ। ਜਦੋਂ ਸਰੀਰਾਂ ਨੇ ਆਪਣਾ ਤਨ ਤੇ ਮਨ ਸਤਿਗੁਰਾਂ ਨੂੰ ਭੇਟ ਕਰ ਦਿੱਤਾ ਤੇ ਇੱਕ ਨੂੰ ਆਧਾਰ ਬਣਾ ਲਿਆ, ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਝੋਲੀਆਂ ਭਰ ਦਿੱਤੀਆਂ। ਭਾਵੇਂ ਕੋਈ ਠੱਗ ਹੈ, ਭਾਵੇਂ ਬਾਬਾ ਬਿਧੀ ਚੰਦ ਜੀ ਪਹਿਲੋਂ ਚੋਰੀਆਂ ਕਰਦੇ ਸਨ, ਜਦੋਂ ਸਤਿਗੁਰਾਂ ਦੇ ਚਰਨੀ ਢਹਿ ਪਏ, ਸਤਿਗੁਰਾਂ ਨੇ ਮਹਾਂਪੁਰਖ ਸੰਤ ਬਣਾ ਦਿੱਤਾ ਹੈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਤਿਗੁਰ ਜੀ ਦਇਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਬੇਨਤੀ ਜੋਦੜੀ ਕਰਨ ਦਾ ਢੰਗ ਸਿਖਾਉਂਦੇ ਨੇ। ਨਾਨਕ ਹਰ ਜੀ ਮਇਆ ਕਰ, ਮਇਆ ਦਾ ਅਰਥ ਹੁੰਦਾ ਸੰਗਤ ਜੀ ਦਇਆ ਕਰਨੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਵੱਲ ਸਿਖਾਉਂਦੇ ਨੇ ਕਿ ਹੇ ਅਕਾਲ ਪੁਰਖ, ਸਾਡੇ ਤੇ ਦਇਆ ਕਰ, ਸਾਡੇ ਸ਼ਬਦ ਨੂੰ ਸਵਾਰਨਾ ਕਰ ਦੇ। ਅਸੀਂ ਸੰਗਤ ਜੀ ਸਤਿਗੁਰਾਂ ਤੋਂ ਜਦੋਂ ਮੰਗਦੇ ਹਾਂ, ਪ੍ਰਸ਼ਾਦੇ ਮੰਗਦੇ ਹਾਂ, ਕਾਰਾਂ ਕੋਠੀਆਂ ਦੀ ਮੰਗ ਕਰਦੇ ਹਾਂ, ਪਰ ਸਤਿਗੁਰ ਜੀ ਇੱਥੇ ਕਹਿੰਦੇ ਨੇ ਸ਼ਬਦ ਸਵਾਰਨ ਹਾਰ। ਹੇ ਸਤਿਗੁਰ, ਹੇ ਅਕਾਲ ਪੁਰਖ, ਤੂੰ ਅਸੀਮ ਹੈ, ਅਥਾਹ ਹੈ, ਸਾਡੇ ਤੇ ਦਇਆ ਕਰ, ਸਾਡੇ ਸ਼ਬਦ ਨੂੰ ਸਵਾਰ ਦੇ। ਕਿਉਂਕਿ ਸੰਗਤ ਜੀ ਇਹ ਜਿਹੜਾ ਸਾਰਾ ਪੰਥ ਹੈ, ਇਹ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਰੀ ਖੇਡ ਸ਼ਬਦ ਤੋਂ ਸ਼ੁਰੂ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਤੋਂ ਇਹ ਖੇਡ ਸ਼ੁਰੂ ਕੀਤੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਰਬੰਸ ਦਾ ਬਲੀਦਾਨ ਦੇ ਕੇ ਸਰੀਰ ਨੂੰ ਵਿੱਚੋਂ ਪਾਸੇ ਕਰ ਦਿੱਤਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀਆਂ ਬਖਸ਼ਿਸ਼ ਕੀਤੀਆਂ ਨੇ। ਤੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਹੇ ਅਕਾਲ ਪੁਰਖ ਦਇਆ ਰਹਿਮਤ ਕਰੋ, ਸਾਡਾ ਸ਼ਬਦ ਸਵਾਰ ਦਿਓ, ਭਾਵ ਕਿ ਸਾਡੀ ਸੁਰਤ ਤੇ ਸਾਡੇ ਸ਼ਬਦ ਦਾ ਮੇਲ ਹੋ ਜਾਏ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਨ੍ਹਾਂ ਸਰੀਰਾਂ ਨੇ ਇਸ ਤਰੀਕੇ ਦੇ ਨਾਲ ਸ਼ਬਦ ਨੂੰ ਸਵਾਰਨਾ ਕੀਤਾ ਹੈ, ਸ਼ਬਦ ਨੂੰ ਸੁਰਤ ਦੀ ਖੁਰਾਕ ਬਣਾਈ ਹੈ, ਉਹਨਾਂ ਸਰੀਰਾਂ ਦਾ ਆਇਆ ਸਫਲਾ ਹੋ ਗਿਆ ਹੈ। RAM ਨਾਮ ਉਰ ਹਾਰ। ਉਹਨਾਂ ਨੇ ਰਾਮ ਦੇ ਨਾਮ ਨੂੰ, ਭਾਵ ਕਿ ਅਕਾਲ ਪੁਰਖ ਦੇ ਨਾਮ ਨੂੰ ਹਾਰ ਬਣਾ ਲਿਆ ਹੈ ਆਪਣੇ ਗਲੇ ਦਾ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਅਸਲ ਵਿੱਚ ਮਨ ਰੂਪੀ ਗਲੇ ਦੀ ਗੱਲ ਕਰ ਰਹੇ ਨੇ। ਜਿਨ੍ਹਾਂ ਸਰੀਰਾਂ ਨੇ ਸੰਗਤ ਜੀ ਮਨ ਰੂਪੀ ਗਲੇ ਦਾ ਹਾਰ ਸ਼ਬਦ ਨੂੰ ਬਣਾ ਦਿੱਤਾ, ਉਹਨਾਂ ਨੂੰ ਬਾਹਰੀ ਹਾਰ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ ਹੈ, ਕਿਉਂਕਿ ਪਦਾਰਥ ਦੀ ਖਿੱਚ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ, ਜਨਮ ਤੇ ਮਰਨ ਕੱਟਿਆ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਤੋਂ ਅਸੀਸਾਂ ਰਹਿਮਤਾਂ ਲੈਣੀਆਂ ਕਰੀਏ। ਇਹ ਸੁਭਾਗੇ ਸਮੇਂ ਨੂੰ ਸਾਂਭ ਕਰਕੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਆਪਣਾ ਆਇਆ ਸਫਲਾ ਕਰਾਉਣਾ ਕਰੀਏ।